ਦੇ ਵਿੱਚ ਬਹੁਤ ਸਾਰੇ ਵੀਰਾਂ ਨੇ tees hajari ਦਾ ਨਾਂ ਸੁਣਿਆ ਹੋਵੇਗਾ ਕਿ tees hajari ਜੋ lal qila ਦੇ ਬਿਲਕੁਲ ਨਜ਼ਦੀਕ ਆ, ਉਹਦਾ ਸੰਬੰਧ ਵੀ ਇਸ ਹੀ ਸਥਾਨ ਦੇ ਨਾਲ ਆ, ਕਿਉਂਕਿ ਸਤਾਰਾਂ ਸੌ ਤਿਰਾਸੀ ਨੂੰ ਬਾਬਾ ਬਘੇਲ ਸਿੰਘ, ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਭਾਈ ਮਹਾਂ ਸਿੰਘ ਜੀ ਉਹਨਾਂ ਨੇ ਤੀਹ ਹਜ਼ਾਰ ਘੋੜੇ ਤੀਹ ਹਜ਼ਾਰ ਘੋੜੇ ਜਿਹੜੇ ਸੀ ਸਤਾਰਾਂ ਸੌ ਤਿਰਾਸੀ ਨੂੰ tees hajari ਦੇ ਨਜ਼ਦੀਕ ਇਕੱਠੇ ਕੀਤੇ ਸਨ ਤੇ ਇਸ ਕਿਲ੍ਹੇ ਨੂੰ ਜਿੱਤਣ ਦੇ ਲਈ, ਇਹ ਕਿਲ੍ਹਾ lal qila। ਤੇ ਜਦੋਂ ਇਹਨੂੰ ਜਿੱਤਣ ਲਈ ਇਕੱਠੇ ਹੋਏ ਤਾਂ ਉੱਥੇ ਕੁਛ ਦਿਨ ਠਹਿਰੇ ਸਨ ਸਾਰੇ ਸਿੰਘ, ਤਾਂ ਫਿਰ ਹੌਲੀ ਹੌਲੀ ਉਹਦਾ ਨਾਂ tees hajari ਪੈ ਗਿਆ, ਯਾਨੀ ਕਿ ਤੀਹ ਹਜ਼ਾਰ ਘੋੜੇ ਤੇ ਸੈਨਿਕ ਸਨ। ਤੀਹ ਤੋਂ ਫਿਰ ਤੀਹ ਹਜ਼ਾਰ, ਜਿਵੇਂ ਕਿ ਸ਼ਬਦਾਂ ਦੇ ਵਿੱਚ ਵਾਧਾ ਘਾਟਾ ਹੋ ਜਾਂਦਾ ਆ, ਤੁਸੀਂ ਵੇਖ ਸਕਦੇ ਹੋ। ਫਿਰ ਸਿੰਘਾਂ ਨੇ ਇਸ ਕਿਲ੍ਹੇ ਨੂੰ ਜਿੱਤਿਆ। ਜਿੱਤਣ ਤੋਂ ਬਾਅਦ ਇਸ ਕਰਕੇ ਇਹ ਇਤਿਹਾਸਕ ਸਥਾਨ ਆਪਣੇ ਆਪ 'ਚ ਇੱਕ ਬੜਾ ਅਹਿਮ ਰੱਖਦਾ। ਤੇ ਆਪਾਂ ਉੱਧਰ ਹੀ ਜਾ ਰਹੇ ਹਾਂ ਜਿੱਥੇ ਬਾਦਸ਼ਾਹ ਬਹਿੰਦੇ ਰਹੇ ਨੇ, ਸਿੱਖ ਬਾਦਸ਼ਾਹ ਵੀ ਬਹਿੰਦੇ ਰਹੇ ਨੇ। ਆਪਾਂ ਉਹ ਚੀਜ਼ ਵੱਲ ਵੀ ਵੱਧ ਰਹੇ ਹਾਂ। ਇਸ ਕਰਕੇ ਸਿੱਖਾਂ ਲਈ ਇਹ ਬੜੀ ਮਾਣ ਵਾਲੀ ਗੱਲ ਆ। ਮੈਨੂੰ ਬੜਾ ਫਖਰ ਮਹਿਸੂਸ ਹੋ ਰਿਹਾ ਆਪਣੇ ਉਹਨਾਂ ਯੋਧਿਆਂ ਤੇ। ਆਪਾਂ ਇਹਨੂੰ ਕੋਈ ਪਿਕਨਿਕ ਸਪੋਟ ਨਹੀਂ, ਅੱਜ ਅੱਜ ਉਹਨੂੰ ਸਿਜਦਾ ਕਰਨਾ ਹੈ ਆਪਣੇ ਸਾਰਿਆਂ ਨੂੰ ਕਿ ਜਿਹੜੇ ਜਿਹੜੇ ਸਿੰਘਾਂ ਨੇ ਵੱਡੀਆਂ ਕੁਰਬਾਨੀਆਂ ਦੇ ਕੇ ਇਹਨੂੰ ਜਿੱਤਿਆ ਤੇ ਇਤਿਹਾਸ ਰਚ ਗਏ, ਜਿਨ੍ਹਾਂ ਨੇ ਬਾਅਦ 'ਚ ਵੀ ਬੜੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ, ਉਹਨਾਂ ਨੂੰ ਅਸੀਂ ਯਾਦ ਕਰਦੇ ਹਾਂ। ਤੇ ਇਹ ਇੱਕ ਯਾਦਗਾਰੀ ਪਲ ਨੇ ਉਹਨਾਂ ਮਹਾਨ ਸ਼ਖਸੀਅਤਾਂ ਤੇ ਮਹਾਨ ਯੋਧਿਆਂ ਨੂੰ। ਤੇ ਇਸ ਕਰਕੇ ਸਿੱਖਾਂ ਨੇ ਜੋ ਇਤਿਹਾਸ ਨੂੰ ਬਣਾਇਆ ਆ, ਸਾਡੀ ਪੀੜ੍ਹੀ ਭੁੱਲ ਗਈ, ਅਸੀਂ ਉਹਨਾਂ ਨੂੰ ਵਿਸਰਦੇ ਜਾ ਰਹੇ ਹਾਂ। ਪਰ ਫਿਰ ਵੀ ਬੜੀ ਖੁਸ਼ੀ ਆ ਕਿ ਜਿੰਨੇ ਵੀ ਮੇਰੇ ਭੈਣ ਭਰਾ ਮੇਰੇ ਨਾਲ ਜੁੜੇ ਹੋਏ ਨੇ, ਉਹ ਬੜੇ ਆਰਾਮ ਨਾਲ ਵੇਖਦੇ ਨੇ ਸਾਰੀਆਂ ਚੀਜ਼ਾਂ ਨੂੰ। ਇਹ ਅਗਲੇ ਪਾਸੇ ਆ ਗਿਆ ਦੀਵਾਨੇ ਆਮ, ਜਿੱਥੇ ਆ ਕੇ ਬਾਦਸ਼ਾਹ ਬੈਠਿਆ ਕਰਦਾ ਸੀ, ਤੇ ਆਪਾਂ ਉਸ ਚੀਜ਼ ਨੂੰ ਵੇਖਦੇ ਹਾਂ। ਇਸ ਕਰਕੇ ਇਸ ਸਥਾਨ ਤੇ ਅਸੀਂ ਸਾਰੇ ਅੱਜ ਆਏ ਹਾਂ, ਬੜਾ ਸਾਨੂੰ ਆਨੰਦ ਆਇਆ। ਤੇ ਇਸ ਵੇਲੇ ਆਪਾਂ ਉਸ ਜਗ੍ਹਾ ਤੇ ਹਾਂ ਕਿ ਜਿੱਥੇ ਇੱਕ ਵੱਡੀਆਂ ਘਟਨਾਵਾਂ ਸਿੱਖ ਇਤਿਹਾਸ ਨਾਲ ਵਾਪਰੀਆਂ ਸਨ। ਮੈਂ ਤੁਹਾਡਾ ਆਪਣਾ principal Bachittar Singh Tarsikka, ਅਗਲੇ ਪਾਰਟ ਵਿੱਚ ਅਗਲੀ ਗੱਲ ਕਰਦੇ ਹਾਂ।